ਸੱਸ ਆਪਣੇ ਜਵਾਈ ਨੂੰ ਕਹਿੰਦੀ ਆ ਕਿ ਤੂੰ ਜਿੰਨੀਆਂ ਮਰਜ਼ੀ ਸਹੇਲੀਆਂ ਰੱਖ, ਜਿਹੜੀ ਮਰਜ਼ੀ ਸਹੇਲੀ ਦੇ ਕੋਲ ਰਾਤ ਰਹਿ ਜਾਇਆ ਕਰ, ਜਿਹੜੀ ਮਰਜ਼ੀ ਸਹੇਲੀ ਦੇ ਨਾਲ ਘੁੰਮਣ ਫਿਰਨ ਜਾਇਆ ਕਰ, ਜਿਹੜੀ ਮਰਜ਼ੀ ਸਹੇਲੀ ਨਾਲ ਬਹਿ ਕੇ ਰੋਟੀ ਖਾਇਆ ਕਰ, ਮੇਰੀ ਧੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਤੂੰ ਮੇਰੀ ਧੀ ਨੂੰ ਨਹੀਂ ਰੋਕ ਸਕਦਾ। ਮੇਰੀ ਧੀ ਫਰੈਂਡ ਵੀ ਰੱਖੂਗੀ, ਫਰੈਂਡਾਂ ਦੀਆਂ ਪਾਰਟੀਆਂ ਤੇ ਵੀ ਜਾਇਆ ਕਰੂਗੀ, ਮੇਰੀ ਧੀ ਦੇ ਫਰੈਂਡ ਘਰੇ ਵੀ ਆਉਣਗੇ, ਜਿਹਦੇ ਨਾਲ ਜੀ ਕਰੂਗਾ ਮੇਰੀ ਧੀ ਰਾਤ ਵੀ ਰਹਿ ਜਾਇਆ ਕਰੂਗੀ, ਤੂੰ ਕੁਝ ਨਹੀਂ ਬੋਲ ਸਕਦਾ, ਕਿਉਂਕਿ ਇਹ ਕੈਨੇਡਾ ਪੁੱਤ, ਇਹ ਪੰਜਾਬ ਨਹੀਂ ਹੈਗਾ, ਇੱਥੇ ਸਾਰਾ ਕੁਝ ਚੱਲਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਦਾ ਨਾਮ ਹੈਗਾ ਇੰਦਰਜੀਤ ਸਿੰਘ ਤੇ ਬਾਈ ਇਸ ਟਾਈਮ ਰਹਿੰਦਾ ਕੈਨੇਡਾ ਦੇ ਵਿੱਚ। ਬਾਈ ਕਹਿੰਦਾ ਵੀ ਕਦੇ-ਕਦੇ ਮੇਰਾ ਐਂ ਜੀ ਕਰਦਾ ਵੀ ਸ਼ੀਸ਼ੇ ਮੂਹਰੇ ਖੜ ਕੇ ਆਪਦੇ ਮੂੰਹ ਤੇ ਆਪੇ ਚਪੇੜਾਂ ਮਾਰਾਂ, ਵੀ ਕਿਹੜਾ ਉਹ ਮਾੜਾ ਸਾਲ ਸੀ, ਕਿਹੜਾ ਉਹ ਮਾੜਾ ਮਹੀਨਾ ਸੀ, ਕਿਹੜਾ ਉਹ ਮਾੜਾ ਦਿਨ ਸੀ ਤੇ ਕਿਹੜਾ ਉਹ ਮਾੜਾ ਸਮਾਂ ਸੀ ਜਦੋਂ ਮੈਂ ਇਹ ਸੋਚ ਲਿਆ ਵੀ ਮੈਂ ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾ ਕੇ ਕੈਨੇਡਾ ਜਾਣਾ। ਬਾਈ ਇੰਦਰਜੀਤ ਕੋਲੇ ਵੀਹ ਕਿੱਲੇ ਜ਼ਮੀਨ ਆ ਤੇ ਬਾਈ ਦੀਆਂ ਦੋ ਵੱਡੀਆਂ ਭੈਣਾਂ ਸੀ ਜਿਨ੍ਹਾਂ ਦੇ ਵਿਆਹ ਹੋ ਚੁੱਕੇ ਸੀ। ਬਾਈ ਹਰਾਂ ਨੇ ਵਧੀਆ ਕੋਠੀ ਪਾਈ ਸੀ, ਵਧੀਆ ਘਰੇ ਟਰੈਕਟਰ ਸੀ, ਵਧੀਆ ਗੱਡੀ ਸੀ, ਕਿਸੇ ਦਾ ਨਾ ਕੋਈ ਰੁਪਈਆ ਦੇਣਾ ਸੀ ਨਾ ਕਿਸੇ ਤੋਂ ਲੈਣਾ ਸੀ, ਬੜੀ ਸੁੱਖ ਦੀ ਰੋਟੀ ਖਾਂਦੇ ਸੀ। ਬਾਈ ਕਹਿੰਦਾ ਵੀ ਦੋ ਚਾਰ ਮੇਰੇ ਫਰੈਂਡ ਕੈਨੇਡਾ ਜਾ ਵੜੇ, ਕੁਝ ਰਿਸ਼ਤੇਦਾਰੀ ਚੋਂ ਕੋਈ ਦੋ ਚਾਰ ਮੁੰਡੇ ਕੁੜੀਆਂ ਜਾ ਵੜੇ। ਕਹਿੰਦਾ ਬਸ ਮੇਰੀ ਮਾਂ ਦੇ ਦਿਮਾਗ ਨੂੰ ਕੀੜਾ ਚੜ੍ਹ ਗਿਆ ਵੀ ਮੇਰਾ ਮੁੰਡਾ ਵੀ ਕੈਨੇਡਾ ਜਾਵੇ। ਬਾਈ ਕਹਿੰਦਾ ਵੀ ਮੇਰੇ ਪਿਓ ਨੇ ਬਹੁਤ ਰੌਲਾ ਪਾਇਆ ਵੀ ਨਾ ਪੁੱਤ ਕੈਨੇਡਾ ਨਹੀਂ ਜਾਣਾ, ਤੂੰ ਕੱਲਾ ਕੱਲਾ ਹੈਗਾ, ਵੀਹ ਕਿੱਲੇ ਜ਼ਮੀਨ ਆ, ਵੀ ਆਪਾਂ ਨੂੰ ਕੈਨੇਡਾ ਦੀ ਕੋਈ ਲੋੜ ਨਹੀਂ ਹੈਗੀ। ਕਹਿੰਦਾ ਚਲੋ ਜੀ, ਜਦੋਂ ਹੁਣ ਮੇਰੀ ਮਾਂ ਘਰੇ ਰੌਲਾ ਪਾਉਂਦੀ ਸੀ, ਕਹਿੰਦਾ ਮੇਰੇ ਦਿਮਾਗ ਨੂੰ ਵੀ ਕੈਨੇਡਾ ਦਾ ਕੀੜਾ ਚੜ੍ਹ ਗਿਆ, ਮੈਂ ਵੀ ਕੈਨੇਡਾ ਕੈਨੇਡਾ ਕਰਨ ਲੱਗ ਗਿਆ। ਕਹਿੰਦਾ ਚਲੋ ਜੀ, ਰਿਸ਼ਤੇਦਾਰੀ ਚੋਂ ਰਿਸ਼ਤਾ ਕਰਾਤਾ। ਕਹਿੰਦਾ ਵੀ ਜਦੋਂ ਰਿਸ਼ਤਾ ਹੁੰਦਾ ਆ ਉਦੋਂ ਮੇਰਾ ਪਿਓ ਬਹੁਤ ਰੌਲਾ ਪਾਉਂਦਾ ਵੀ ਪੁੱਤ ਮੈਨੂੰ ਕੁੜੀ ਦਾ ਮਾਂ ਪਿਓ ਬੜਾ ਚਲਾਕ ਲੱਗਦਾ ਤੇ ਕੁੜੀ ਵੀ ਬਾਹਲੀ ਚਲਾਕ ਲੱਗਦੀ ਆ, ਆਪਾਂ ਹੈਗੇ ਆ ਸਿੱਧੇ ਬੂਟ ਜੱਟ, ਵੀ ਆਪਾਂ ਰਹਿਣ ਦੀਏ। ਕਹਿੰਦਾ ਮੇਰੀ ਮਾਂ ਨੇ ਨਹੀਂ ਪੇਸ਼ ਜਾਣ ਦਿੱਤੀ। ਚਲੋ ਜੀ, ਕਹਿੰਦਾ ਸਾਡਾ ਵਿਆਹ ਹੋ ਗਿਆ, ਕੁੜੀ ਦੇ ਵਧੀਆ ਬੈਂਡ ਆਏ ਸੀ, ਫਾਈਲ ਲਾਤੀ, ਕੁੜੀ ਦਾ ਵੀਜ਼ਾ ਆ ਗਿਆ, ਕਹਿੰਦਾ ਉਹ ਕੈਨੇਡਾ ਜਾ ਵੜੀ। ਪਿੱਛੋਂ ਕਹਿੰਦਾ ਸਾਲ ਕੁ ਸਵਾ ਸਾਲ ਬਾਅਦ ਕਹਿੰਦਾ ਮੈਂ ਵੀ ਕੈਨੇਡਾ ਜਾ ਵੜਿਆ। ਕਹਿੰਦਾ ਤਿੰਨ ਕੁ ਸਾਲ ਉੱਥੇ ਕਹਿੰਦਾ ਮੇਰੇ ਨਾਲ ਬਹੁਤ ਵਧੀਆ ਰਹਿੰਦੀ ਆ ਤੇ ਤਿੰਨਾਂ ਕੁ ਸਾਲਾਂ ਬਾਅਦ ਕਹਿੰਦਾ ਮੇਰੇ ਸੱਸ ਸਹੁਰੇ ਦਾ ਵਿਜ਼ਟਰ ਵੀਜ਼ਾ ਲੱਗ ਜਾਂਦਾ ਤੇ ਕਹਿੰਦਾ ਮੇਰਾ ਸੱਸ ਸਹੁਰਾ ਵੀ ਕਹਿੰਦਾ ਕੈਨੇਡਾ ਆ ਕੇ ਸਾਡੇ ਕੋਲੇ ਰਹਿਣ ਲੱਗ ਜਾਂਦਾ। ਕਹਿੰਦਾ ਹੁਣ ਜਦੋਂ ਮੇਰੇ ਸੱਸ ਸਹੁਰਾ ਕੈਨੇਡਾ ਆ ਜਾਂਦੇ ਆ, ਹਜੇ ਆਇਆਂ ਨੂੰ ਕਹਿੰਦਾ ਮਹੀਨਾ ਡੇਢ ਉੱਥੇ ਹੁੰਦਾ ਤੇ ਕਹਿੰਦਾ ਮੇਰੀ ਘਰ ਵਾਲੀ ਕਹਿੰਦਾ ਪੂਰੇ ਰੰਗ ਵਟਾ ਜਾਂਦੀ ਹੈ। ਕਹਿੰਦਾ ਪਹਿਲਾਂ ਮੇਰੀ ਘਰ ਵਾਲੀ ਹਾਂਜੀ ਹਾਂਜੀ ਕਰਦੀ ਹੁੰਦੀ ਸੀ ਤੇ ਜਦੋਂ ਕਹਿੰਦਾ ਮੇਰਾ ਸੱਸ ਸਹੁਰਾ ਉੱਥੇ ਆ ਗਿਆ, ਕਹਿੰਦਾ ਮੁੜ ਕੇ ਗੱਲ ਤੂੰ ਤੜਕ ਤੇ ਆ ਗਈ। ਕਹਿੰਦਾ ਉਸ ਤੋਂ ਬਾਅਦ ਮੇਰੀ ਘਰ ਵਾਲੀ ਨੇ ਕਹਿੰਦਾ ਆਪਦੇ ਫੋਨ ਨੰਬਰ ਦਾ ਪਾਸਵਰਡ ਵੀ ਚੇਂਜ ਕਰ ਲਿਆ। ਕਹਿੰਦਾ ਪਹਿਲਾਂ ਮੈਂ ਆਪਦੀ ਘਰ ਵਾਲੀ ਦਾ ਫੋਨ ਅਕਸਰ ਹੀ ਫੜ ਲੈਂਦਾ ਸੀ, ਗੇਮ ਵੀ ਖੇਡ ਲੈਂਦਾ ਸੀ, ਫੋਨ ਦੀ ਫੋਲਾ ਫਾਲੀ ਵੀ ਕਰ ਲੈਂਦਾ ਸੀਗਾ। ਕਹਿੰਦਾ ਚਲੋ ਜਿਹਨੇ ਪਾਸਵਰਡ ਚੇਂਜ ਕਰ ਲਿਆ। ਕਹਿੰਦਾ ਜਦੋਂ ਮੈਂ ਆਪਦੀ ਘਰ ਵਾਲੀ ਦਾ ਫੋਨ ਫੜਿਆ ਤੇ ਕਹਿੰਦਾ ਭਰਾਵਾ ਹੁਣ ਫੋਨ ਦਾ ਪਾਸਵਰਡ ਨਾ ਖੁੱਲੇ, ਮੈਂ ਪੁਰਾਣਾ ਪਾਸਵਰਡ ਲਾਵਾਂ। ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ ਪੁੱਛਿਆ ਵੀ ਇਹਦਾ ਪਾਸਵਰਡ ਕੀ ਆ? ਉਹ ਕਹਿੰਦੀ ਤੂੰ ਮੇਰਾ ਫੋਨ ਫੜਿਆ ਕਿਉਂ ਹੱਥ 'ਚ? ਕਹਿੰਦਾ ਇਸੇ ਗੱਲ ਨੂੰ ਲੈ ਕੇ ਸਾਡੇ ਆਪ 'ਚ ਤੂੰ ਤੜਕ ਹੋ ਗਈ। ਕਹਿੰਦਾ ਤੂੰ ਤੜਕ ਹੋ ਗਈ ਤੇ ਕਹਿੰਦਾ ਮੇਰਾ ਸਹੁਰਾ ਬੋਲਿਆ ਵੀ ਭਾਈ ਕਿਉਂ ਉੱਚੀ ਉੱਚੀ ਬੋਲੀ ਜਾਂਦੇ ਹੋ? ਕਹਿੰਦਾ ਮੈਂ ਆਪਦੇ ਸਹੁਰੇ ਨੂੰ ਕਿਹਾ ਵੀ ਇਹਨੇ ਪਾਸਵਰਡ ਚੇਂਜ ਕਰ ਲਿਆ, ਮੈਨੂੰ ਪਾਸਵਰਡ ਨਹੀਂ ਦੱਸਦੀ। ਕਹਿੰਦਾ ਮੇਰਾ ਸਹੁਰਾ ਕਹਿੰਦਾ ਭਾਈ ਤੂੰ ਆਪਦਾ ਫੋਨ ਦੇਖਿਆ ਕਰ, ਕੁੜੀ ਆਪਦਾ ਫੋਨ ਦੇਖਿਆ ਕਰੇ, ਤੁਸੀਂ ਇੱਕ ਦੂਜੇ ਫੋਨ ਫੜੇ ਨਾ ਕਰੋ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਮੇਰੀ ਘਰ ਵਾਲੀ ਆ, ਮੈਂ ਫੋਨ ਕਿਉਂ ਨਹੀਂ ਫਰੋਲ ਸਕਦਾ? ਤੇ ਕਹਿੰਦਾ ਅੱਗੋਂ ਮੇਰਾ ਸਹੁਰਾ ਬੋਲਿਆ ਵੀ ਪੁੱਤ ਤੇਰੀ ਘਰ ਵਾਲੀ ਤਾਂ ਹੈਗੀ ਆ, ਮੰਨਦੇ ਆ ਗੱਲ, ਪਰ ਜੇ ਉਹ ਨਹੀਂ ਚਾਹੁੰਦੀ ਤੈਨੂੰ ਦੱਸਣਾ ਪਾਸਵਰਡ ਤੇ ਫਿਰ ਇਹਦੇ 'ਚ ਧੱਕਾ ਵੀ ਕਿਹੜਾ ਹੈਗਾ, ਫਿਰ ਤੂੰ ਧੱਕਾ ਕਿਉਂ ਸਾਡੀ ਕੁੜੀ ਨਾਲ ਕਰਦਾ? ਕਹਿੰਦਾ ਵੀ ਮੈਂ ਚੁੱਪ ਕਰ ਗਿਆ। ਮੈਂ ਕਿਹਾ ਵੀ ਇਹ ਜਿਹੜੀਆਂ ਗੰਢਾਂ ਹੱਥਾਂ ਨਾਲ ਦਿੱਤੀਆਂ ਨੇ, ਲੱਗਦਾ ਹੁਣ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ, ਵੀ ਇਹਦੀ ਚਿੱਟੀ ਦਾੜ੍ਹੀ ਆ, ਵੀ ਇਹਨੂੰ ਸ਼ਰਮ ਦਾ ਘਾਟਾ, ਵੀ ਉਹ ਮੇਰੀ ਘਰ ਵਾਲੀ ਆ, ਵੀ ਮੈਂ ਘਰ ਵਾਲੀ ਦਾ ਫੋਨ ਕਿਉਂ ਨਹੀਂ ਫੜ ਸਕਦਾ। ਕਹਿੰਦਾ ਮੈਂ ਕਿਹਾ ਮਣਾ ਕੈਨੇਡਾ ਹੈਗਾ ਤੇ ਇੱਥੇ ਸੁਣੀ ਵੀ ਬਾਹਲੀ ਔਰਤਾਂ ਦੀ ਜਾਂਦੀ ਹੈ, ਵੀ ਚੱਲ ਚੁੱਪ ਕਰ ਜਾਂਦੇ। ਕਹਿੰਦਾ ਭਰਾਵਾ ਹੁਣ ਮੈਂ ਵੀ ਕੰਮ ਤੇ ਜਾਇਆ ਕਰਨਾ, ਮੇਰੀ ਘਰ ਵਾਲੀ ਨੇ ਵੀ ਕੰਮ ਤੇ ਜਾਇਆ ਕਰਨਾ। ਕਹਿੰਦਾ ਥੋੜ੍ਹੇ ਕੁ ਮਹੀਨੇ ਹੋਰ ਲੰਘਦੇ ਆ ਤੇ ਕਹਿੰਦਾ ਹੁਣ ਮੇਰੀ ਘਰ ਵਾਲੀ ਦੀ ਗੱਲਬਾਤ ਕਿਸੇ ਹੋਰ ਮੁੰਡੇ ਨਾਲ ਉੱਥੇ ਹੋ ਜਾਂਦੀ ਆ। ਤੇ ਕਹਿੰਦਾ ਉਹ ਮੁੰਡਾ ਜਦੋਂ ਮੈਂ ਕੰਮ ਤੇ ਹੁੰਦਾ ਸੀਗਾ ਪਿੱਛੋਂ ਸਾਡੇ ਘਰੇ ਵੀ ਆਉਂਦਾ ਸੀਗਾ, ਮੇਰੀ ਘਰ ਵਾਲੀ ਉਹਦੇ ਨਾਲ ਘੁੰਮਣ ਫਿਰਨ ਵੀ ਜਾਂਦੀ ਸੀ, ਪਰ ਕਹਿੰਦਾ ਮੈਨੂੰ ਉਸ ਗੱਲ ਦਾ ਬਿਲਕੁਲ ਨਹੀਂ ਸੀ ਪਤਾ। ਕਹਿੰਦਾ ਜਦੋਂ ਉਹ ਮੁੰਡਾ ਸਾਡੇ ਘਰੇ ਆਉਂਦਾ ਸੀਗਾ ਮੇਰੀ ਘਰ ਵਾਲੀ ਦੇ ਨਾਲ, ਉਦੋਂ ਮੇਰੀ ਸੱਸ ਵੀ ਘਰੇ ਸੀ, ਮੇਰਾ ਸਹੁਰਾ ਵੀ ਘਰੇ ਸੀ। ਕਹਿੰਦਾ ਚਲੋ ਜੀ ਇਹ ਕੰਮ ਚੱਲਦਾ ਰਹਿੰਦਾ ਦੋ ਕੁ ਮਹੀਨੇ, ਪਰ ਕਹਿੰਦਾ ਮੈਨੂੰ ਕੁਝ ਨਹੀਂ ਪਤਾ ਹੁੰਦਾ। ਕਹਿੰਦਾ ਉਸ ਤੋਂ ਬਾਅਦ ਮੇਰੇ ਸੱਸ ਸਹੁਰਾ ਫਿਰ ਇੰਡੀਆ ਆਉਂਦੇ ਆ, ਕੁਛ ਮਹੀਨੇ ਇੰਡੀਆ ਰਹਿੰਦੇ ਆ, ਫਿਰ ਕੈਨੇਡਾ ਆ ਜਾਂਦੇ ਵਾਪਸ। ਕਹਿੰਦਾ ਜਦੋਂ ਕੈਨੇਡਾ ਵਾਪਸ ਆ ਜਾਂਦੇ, ਕਹਿੰਦਾ ਇੱਕ ਦਿਨ ਕੀ ਹੁੰਦਾ ਵੀ ਮੈਂ ਵੀ ਕੰਮ ਤੇ ਗਿਆ ਹੁੰਨਾ ਤੇ ਮੇਰੀ ਘਰ ਵਾਲੀ ਵੀ ਕੰਮ ਤੇ ਗਈ ਹੁੰਦੀ ਹੈ। ਕਹਿੰਦਾ ਪਰ ਮੇਰੇ ਯਾਰ ਮਿੱਤਰ ਦੀ ਬਰਥਡੇ ਪਾਰਟੀ ਹੁੰਦੀ ਹੈ ਤੇ ਮੈਂ ਸ਼ਾਮ ਨੂੰ ਉਸ ਦੀ ਬਰਥਡੇ ਪਾਰਟੀ ਤੇ ਜਾਣਾ ਹੁੰਦਾ ਤੇ ਮੈਂ ਉਸ ਦਿਨ ਥੋੜ੍ਹੀ ਜਲਦੀ ਛੁੱਟੀ ਲੈ ਕੇ ਆਉਂਦਾ ਕੰਮ ਤੋਂ। ਕਹਿੰਦਾ ਜਦੋਂ ਮੈਂ ਕੰਮ ਤੋਂ ਵਾਪਸ ਆ ਰਿਹਾ ਹੁੰਦਾ ਤੇ ਰਸਤੇ 'ਚ ਕਹਿੰਦਾ ਮੇਰੀ ਨਿਗਾਹ ਪੈਂਦੀ ਇੱਕ ਗੱਡੀ ਤੇ, ਉਹ ਗੱਡੀ ਦੇ ਵਿੱਚ ਕਹਿੰਦਾ ਮੇਰੀ ਘਰ ਵਾਲੀ ਬੈਠੀ ਹੁੰਦੀ ਤੇ ਨਾਲ ਮੇਰੀ ਸੱਸ ਵੀ ਬੈਠੀ ਹੁੰਦੀ। ਕਹਿੰਦਾ ਬੜੇ ਇਹਨਾਂ ਦੇ ਦੰਦ ਨਿਕਲਦੇ ਹੁੰਦੇ, ਬੜੀਆਂ ਹਾਸੀਆਂ ਖੇਡੀਆਂ ਉੱਥੇ ਚੱਲ ਰਹੀਆਂ ਹੁੰਦੀਆਂ ਨੇ। ਕਹਿੰਦਾ ਭਰਾਵਾ ਮੈਂ ਦੂਰੋਂ ਖੜ੍ਹ ਕੇ ਦੇਖੀ ਜਾਂਦਾ ਵੀ ਇਹ ਚੱਲ ਕੀ ਰਿਹਾ। ਕਹਿੰਦਾ ਹੁਣ ਭਰਾਵਾ ਮੈਂ ਬਰਥਡੇ ਪਾਰਟੀ ਤੇ ਕਾਹਦਾ ਜਾਣਾ ਸੀ, ਕਹਿੰਦਾ ਮੇਰੇ ਤਾਂ ਰੰਗ ਉੱਡ ਗਏ ਦੇਖ ਕੇ ਵੀ ਆਹ ਕੀ ਚੱਕਰ ਆ, ਵੀ ਮੇਰੀ ਘਰ ਵਾਲੀ ਕਿਸੇ ਹੋਰ ਮੁੰਡੇ ਨਾਲ ਗੱਡੀ 'ਚ ਬੈਠੀ ਹੈ, ਨਾਲ ਮੇਰੀ ਸੱਸ ਬੈਠੀ ਵੀ ਚੱਲੀ ਕੀ ਜਾਂਦਾ। ਕਹਿੰਦਾ ਫਿਰ ਮੈਂ ਉਸ ਟਾਈਮ ਤੇ ਘਰੇ ਨਹੀਂ ਜਾਂਦਾ। ਕਹਿੰਦਾ ਮੈਂ ਘਰੇ ਮੈਂ ਉਸ ਟਾਈਮ ਤੇ ਜਾਂਦਾ ਜਿਹੜੇ ਟਾਈਮ ਤੇ ਮੈਂ ਕੰਮ ਤੋਂ ਵਾਪਸ ਆਉਂਦਾ ਹੁੰਦਾ ਸੀਗਾ। ਕਹਿੰਦਾ ਵੀ ਜਦੋਂ ਮੈਂ ਕੰਮ ਤੋਂ ਵਾਪਸ ਆਉਂਦਾ ਜਾਂਦੇ ਨੂੰ ਮੇਰੀ ਘਰ ਵਾਲੀ ਵੀ ਘਰੇ ਬੈਠੀ ਹੁੰਦੀ, ਮੇਰੀ ਸੱਸ ਵੀ ਬੈਠੀ ਹੁੰਦੀ, ਮੇਰਾ ਸਹੁਰਾ ਵੀ ਬੈਠਾ ਹੁੰਦਾ। ਮੈਂ ਕਹਿੰਦਾ ਪਹਿਲਾਂ ਮੈਂ ਗੱਲਾਂ ਗੱਲਾਂ 'ਚ ਆਪਦੀ ਘਰ ਵਾਲੀ ਨੂੰ ਪੁੱਛਿਆ ਤਾਂ ਕਹਿੰਦਾ ਉਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿੰਦਾ ਉਸ ਤੋਂ ਬਾਅਦ ਮੈਂ ਗੱਲਾਂ ਗੱਲਾਂ 'ਚ ਸੱਸ ਨੂੰ ਪੁੱਛਿਆ, ਮੰਮੀ ਜੀ ਤੁਸੀਂ ਕਿਤੇ ਬਾਹਰ ਘੁੰਮਣ ਫਿਰਨ ਗਏ ਸੀ? ਕਹਿੰਦੀ ਨਾ ਨਾ ਪੁੱਤ ਮੈਂ ਤਾਂ ਕਿਤੇ ਗਈ ਨਹੀਂ। ਕਹਿੰਦਾ ਸੱਸ ਨੇ ਮੇਰੀ ਅੱਖਾਂ 'ਚ ਘੱਟਾ ਪਾਤਾ। ਕਹਿੰਦਾ ਹੁਣ ਜਦੋਂ ਘਰ ਵਾਲੀ ਮੁੱਕਰ ਗਈ, ਮੇਰੀ ਸੱਸ ਵੀ ਮੁੱਕਰ ਗਈ, ਕਹਿੰਦਾ ਮੈਨੂੰ ਯਕੀਨ ਹੋ ਗਿਆ ਵੀ ਦਾਲ ਹੁਣ ਪੂਰੀ ਕਾਲੀ ਹੋ ਚੁੱਕੀ ਹੈ, ਵੀ ਮੇਰੀ ਘਰ ਵਾਲੀ ਕਿਤੇ ਗਲਤ ਹੋ ਚੁੱਕੀ ਆ ਤੇ ਨਾਲ ਮੇਰੀ ਸੱਸ ਸਾਥ ਦਿੰਦੀ ਪਈ ਆ, ਵੀ ਇਹ ਹੁਣ ਦੋਨੇ ਮੁੱਕਰ ਗਈਆਂ ਨੇ, ਮੈਨੂੰ ਗੱਲ ਨਹੀਂ ਦੱਸੀ। ਕਹਿੰਦਾ ਭਰਾਵਾ ਹੁਣ ਮੈਨੂੰ ਰਾਤ ਨੂੰ ਨੀਂਦ ਆਉਣੋਂ ਵੀ ਹਟ ਗਈ। ਕਹਿੰਦਾ ਥੋੜ੍ਹੇ ਜਿਹੇ ਦਿਨ ਹੋਰ ਲੰਘਦੇ ਆ ਤੇ ਮੇਰੀ ਸੱਸ ਕਹਿੰਦਾ ਸਾਡੇ ਹੀ ਬੈੱਡਰੂਮ 'ਚ ਸੌਣ ਲੱਗ ਜਾਂਦੀ ਹੈ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਆਹ ਕੀ ਚੱਕਰ ਆ, ਵੀ ਹੁਣ ਮੇਰੀ ਘਰ ਵਾਲੀ ਆ, ਮੈਂ ਆਪਦੀ ਘਰ ਵਾਲੀ ਦੇ ਨਾਲ ਬੈੱਡ ਤੇ ਸੌਣਾ ਹੀ ਸੌਣਾ, ਤੇ ਨਾਲ ਕਹਿੰਦਾ ਹੁਣ ਮੇਰੀ ਸੱਸ ਵੀ ਆ ਕੇ ਉਸੇ ਰੂਮ 'ਚ ਸੌਣ ਲੱਗ ਗਈ। ਕਹਿੰਦਾ ਹੁਣ ਨਾ ਤਾਂ ਮੈਂ ਆਪਦੀ ਸੱਸ ਨੂੰ ਕਹਿ ਸਕਾਂ ਵੀ ਤੁਸੀਂ ਇੱਥੇ ਨਾ ਸੌਂਇਆ ਕਰੋ। ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਵੀ ਤੇਰੀ ਮਾਂ ਹੁਣ ਸਾਡੇ ਬੈੱਡਰੂਮ 'ਚ ਸੌਂਦੀ ਹੈ, ਵੀ ਇਹਨਾਂ ਨੂੰ ਭੋਰਾ ਸ਼ਰਮ ਚਾਹੀਦੀ ਹੈ। ਕਹਿੰਦਾ ਅੱਗੋਂ ਮੇਰੀ ਘਰ ਵਾਲੀ ਮੈਨੂੰ ਟੁੱਟ ਕੇ ਪੈ ਗਈ ਵੀ ਮੇਰੀ ਮਾਂ ਆ, ਉਹ ਕਿੱਥੇ ਮਰਜ਼ੀ ਸੌਂ ਸਕਦੀ ਹੈ, ਵੀ ਤੈਨੂੰ ਬਾਹਲੀ ਅੱਗ ਲੱਗੀ ਹੈ ਸਾਰਾ ਕੁਝ ਕਰਨ ਕਰਾਉਣ ਦੀ। ਕਹਿੰਦਾ ਵੀ ਮੈਂ ਚੁੱਪ ਕਰ ਗਿਆ। ਕਹਿੰਦਾ ਹੁਣ ਮੈਨੂੰ ਆਪਦੀ ਘਰ ਵਾਲੀ ਤੇ ਪੂਰਾ ਸ਼ੱਕ ਹੋ ਗਿਆ ਵੀ ਇਹਨੇ ਪਾਸਵਰਡ ਵੀ ਚੇਂਜ ਕਰ ਲਿਆ, ਠੀਕ ਆ, ਮੈਂ ਅੱਖਾਂ ਨਾਲ ਇਹ ਵੀ ਦੇਖ ਲਿਆ ਵੀ ਕਿਸੇ ਮੁੰਡੇ ਨਾਲ ਗੱਡੀ 'ਚ ਤੁਰੀ ਫਿਰਦੀ ਆ।
ਪਰ ਇਹ ਮੈਨੂੰ ਦੱਸਦੀ ਨਹੀਂ, ਨਾ ਮੇਰੀ ਸੱਸ ਦੱਸਦੀ ਹੈ। ਕਹਿੰਦਾ ਇੱਕ ਦਿਨ ਸੰਡੇ ਹੁੰਦਾ ਤੇ ਸੰਡੇ ਨੂੰ ਕਹਿੰਦਾ ਦੋ ਮੁੰਡੇ ਸਾਡੇ ਘਰੇ ਆ ਜਾਂਦੇ ਆ। ਘਰੇ ਆ ਕੇ ਉਹ ਚਾਹ ਪਾਣੀ ਪੀਂਦੇ ਆ, ਮੇਰੀ ਸੱਸ ਵੀ ਬੈਠੀ ਹੁੰਦੀ, ਮੇਰਾ ਸਹੁਰਾ ਬੈਠਾ ਹੁੰਦਾ, ਮੈਂ ਵੀ ਉੱਥੇ ਬੈਠਾ ਹੁੰਨਾ। ਕਹਿੰਦਾ ਮੇਰੀ ਘਰ ਨਾਲ ਬੜੇ ਹੱਸਦੇ ਖੇਡਦੇ ਆ, ਗੱਲਾਂ ਬਾਤਾਂ ਕਰਦੇ ਆ। ਉਸ ਤੋਂ ਬਾਅਦ ਦੋ ਘੰਟੇ ਬਾਅਦ ਉਹ ਚਲੇ ਜਾਂਦੇ ਆ। ਕਹਿੰਦਾ ਜਦੋਂ ਉਹ ਚਲੇ ਜਾਂਦੇ ਆ ਤੇ ਮੈਂ ਆਪਦੀ ਘਰ ਵਾਲੀ ਨੂੰ ਪੁੱਛਿਆ ਵੀ ਗੱਲ ਸੁਣ, ਵੀ ਇਹ ਮੁੰਡੇ ਕੌਣ ਸੀ? ਉਹ ਕਹਿੰਦੀ ਵੀ ਤਾਂ ਮੇਰੇ ਫਰੈਂਡ ਸੀਗੇ, ਇਹ ਤਾਂ ਮੇਰੇ ਨਾਲ ਪੰਜਾਬ 'ਚ ਮੇਰੇ ਕਲਾਸਮੇਟ ਹੁੰਦੀ, ਮੇਰੇ ਨਾਲ ਪੜ੍ਹਦੇ ਹੁੰਦੇ ਸੀ, ਜੇ ਸੀ ਉਹ ਸੀ। ਕਹਿੰਦਾ ਮੈਂ ਆਪਦੀ ਘਰ ਨੂੰ ਕਿਹਾ ਵੀ ਦੇਖ, ਪੰਜਾਬ 'ਚ ਜੋ ਮਰਜ਼ੀ ਸੀ ਠੀਕ ਆ, ਕੋਈ ਚੱਕਰ ਨਹੀਂ, ਜਦੋਂ ਤੂੰ ਕੁਵਾਰੀ ਹੁੰਦੀ ਸੀ ਉਦੋਂ ਜੋ ਮਰਜ਼ੀ 'ਚ ਕੋਈ ਚੱਕਰ ਨਹੀਂ, ਪਰ ਹੁਣ ਤੂੰ ਮੇਰੇ ਨਾਲ ਵਿਆਹੀ ਆ ਤੇ ਹੁਣ ਆ ਫਰੈਂਡ ਫਰੁੰਡ ਵਾਲਾ ਇੱਥੇ ਕੰਮ ਨਹੀਂ ਚੱਲਣਾ। ਤੇ ਉਹ ਕਹਿੰਦੀ ਵੀ ਕਿਉਂ ਨਹੀਂ ਚੱਲਣਾ, ਵੀ ਇਹ ਕੈਨੇਡਾ ਇਹ ਪੰਜਾਬ ਨਹੀਂ ਹੈਗਾ, ਇੱਥੇ ਸਾਰਾ ਕੁਝ ਚੱਲਦਾ। ਕਹਿੰਦਾ ਮੈਂ ਕਿਹਾ ਵੀ ਮੈਂ ਵੀ ਪੰਜਾ- ਕੈਨੇਡਾ ਹੀ ਰਹਿਣਾ, ਵੀ ਕੋਈ ਚੱਕਰ ਨਹੀਂ, ਮੈਨੂੰ ਪਤਾ ਸਾਰਾ ਕੁਝ ਚੱਲਦਾ, ਪਰ ਆਪਣੇ ਘਰ 'ਚ ਸਾਰਾ ਕੁਝ ਨਹੀਂ ਚੱਲਣਾ। ਕਹਿੰਦਾ ਮੇਰੀ ਘਰ ਵਾਲੀ ਮੇਰੇ ਨਾਲ ਕਹਿੰਦਾ ਜ਼ਬਾਨ ਲੜਾਉਣ ਲੱਗ ਜਾਂਦੀ ਆ, ਕਹਿੰਦਾ ਕੰਮ ਗਾਲੋ ਗਾਲੀ ਹੋ ਜਾਂਦਾ ਤੇ ਕਹਿੰਦਾ ਮੇਰੇ ਤੋਂ ਚਪੇੜ ਮੇਰੀ ਘਰ ਵਾਲੀ ਦੇ ਇੱਕ ਵੱਜ ਜਾਂਦੀ ਆ। ਕਹਿੰਦਾ ਭਰਾਵਾ ਜਦੋਂ ਚਪੇੜ ਵੱਜ ਜਾਂਦੀ ਹੈ, ਕਹਿੰਦਾ ਮੇਰੀ ਸੱਸ ਤੇ ਮੇਰਾ ਸਹੁਰਾ ਉੱਥੇ ਭੁੜਕ ਉੱਠਦੇ ਆ ਵੀ ਤੂੰ ਸਾਡੀ ਕੁੜੀ ਤੋਂ ਚਪੇੜ ਮਾਰੀ ਤੇ ਕਿਉਂ ਮਾਰੀ, ਅਸੀਂ ਤਾਂ ਹੁਣੇ ਪੁਲਿਸ ਨੂੰ ਬੁਲਾਉਣੇ ਜਾਂ ਸਾਡੀ ਕੁੜੀ ਤੋਂ ਮਾਫੀ ਮੰਗ। ਕਹਿੰਦਾ ਮੈਂ ਆਪਦੀ ਸੱਸ ਨੂੰ ਕਿਹਾ ਵੀ ਤੁਸੀਂ ਆਪਦੀ ਧੀ ਨੂੰ ਤਾਂ ਕੀ ਸਮਝਾਉਣਾ, ਉਲਟਾ ਤੁਸੀਂ ਮੈਨੂੰ ਕਹੀ ਜਾਂਦੇ ਮਾਫੀ ਮੰਗ, ਵੀ ਤੁਹਾਡੀਆਂ ਅੱਖਾਂ ਸਾਹਮਣੇ ਦੋ ਮੁੰਡੇ ਮਿਲਣ ਆਏ ਆ, ਇਹ ਕਹਿੰਦੀ ਮੇਰੇ ਫਰੈਂਡ ਆ, ਦੱਸੋ ਵਿਆਹ ਤੋਂ ਬਾਅਦ ਕਿਹੜੇ ਫਰੈਂਡ ਹੁੰਦੇ ਆ। ਕਹਿੰਦਾ ਮੁੜ ਕੇ ਮੈਂ ਗੁੱਸੇ 'ਚ ਸੱਸ ਨੂੰ ਇਹ ਵੀ ਕਹਿ ਦਿੱਤਾ ਵੀ ਮੈਂ ਕੁਝ ਮਹੀਨੇ ਪਹਿਲਾਂ ਤੁਹਾਨੂੰ ਕਿਸੇ ਮੁੰਡੇ ਨਾਲ ਗੱਡੀ 'ਚ ਦੇਖਿਆ ਸੀਗਾ, ਤੁਸੀਂ ਬੜੇ ਦੰਦ ਕੱਢ ਕੇ ਤੁਸੀਂ ਗੱਲਾਂ ਕਰਦੇ ਪਏ ਸੀਗੇ, ਤੂੰ ਵੀ ਨਾਲ ਬੈਠੀ ਸੈਂ ਤੇ ਤੇਰੀ ਧੀ ਵੀ ਨਾਲ ਬੈਠੀ ਸੀ, ਤੁਸੀਂ ਮੈਨੂੰ ਉਹ ਗੱਲ ਬਿਲਕੁਲ ਵੀ ਨਹੀਂ ਦੱਸੀ, ਤੁਸੀਂ ਉਸ ਗੱਲ ਤੇ ਪਰਦਾ ਪਾਇਆ, ਪਰ ਮੈਂ ਉਹ ਚੀਜ਼ ਅੱਖਾਂ ਨਾਲ ਦੇਖ ਲਈ। ਕਹਿੰਦਾ ਜਦੋਂ ਮੇਰੀ ਸੱਸ ਨੂੰ ਪਤਾ ਲੱਗਿਆ ਵੀ ਹੁਣ ਸਾਰੇ ਪਰਦੇ ਖੁੱਲ੍ਹ ਗਏ, ਤੇ ਅੱਗੋਂ ਕਹਿੰਦਾ ਮੇਰੀ ਸੱਸ ਮੈਨੂੰ ਕਹਿੰਦੀ ਵੀ ਗੱਲ ਸੁਣ ਮੇਰੀ ਕੰਨ ਖੋਲ੍ਹ ਕੇ, ਵੀ ਤੂੰ ਜਿੰਨੀਆਂ ਮਰਜ਼ੀ ਸਹੇਲੀਆਂ ਰੱਖ, ਜਿਹਦੇ ਨਾਲ ਮਰਜ਼ੀ ਘੁੰਮਣ ਫਿਰਨ ਜਾ, ਜਿਹਦੇ ਨਾਲ ਮਰਜ਼ੀ ਰੋਟੀ ਖਾ, ਜਿਹਦੇ ਨਾਲ ਮਰਜ਼ੀ ਰਾਤ ਰਹਿ, ਮੇਰੀ ਧੀ ਤੈਨੂੰ ਕੁਛ ਨਹੀਂ ਕਹਿੰਦੀ, ਪਰ ਮੇਰੀ ਧੀ ਦੇ ਫਰੈਂਡ ਘਰੇ ਵੀ ਆਉਣਗੇ, ਪਾਰਟੀਆਂ ਤੇ ਵੀ ਜਾਊਗੀ, ਘੁੰਮੂ ਫਿਰੂਗੀ ਵੀ, ਕਿਸੇ ਨਾਲ ਰੋਟੀ ਪਾਣੀ ਵੀ ਖਾ ਸਕਦੀ, ਮੇਰੀ ਧੀ ਕਿਸੇ ਨਾਲ ਰਹਿ ਵੀ ਸਕਦੀ ਹੈ ਰਾਤ ਨੂੰ, ਤੂੰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਪੁੱਤ ਇਹ ਕੈਨੇਡਾ ਇਹ ਪੰਜਾਬ ਨਹੀਂ ਹੈਗਾ। ਕਹਿੰਦਾ ਭਰਾਵਾ ਫਿਰ ਮੈਂ ਸਿੱਧਾ ਕਹਿ ਤਾ ਵੀ ਦੇਖ ਵੀ ਜੇ ਤੇਰੀ ਧੀ ਕਿਸੇ ਨਾਲ ਫਰੈਂਡ ਨਾਲ ਘੁੰਮਣ ਵੀ ਜਾ ਸਕਦੀ ਆ, ਕਿਸੇ ਨਾਲ ਰਾਤ ਵੀ ਰਹਿ ਸਕਦੀ, ਕਿਸੇ ਨਾਲ ਬਹਿ ਕੇ ਰੋਟੀਆਂ ਵੀ ਖਾ ਸਕਦੀ ਆ, ਫਿਰ ਇਹਨੂੰ ਮੇਰੀ ਤਾਂ ਕੋਈ ਲੋੜ ਹੈ ਹੀ ਨਹੀਂ ਗੀ। ਕਹਿੰਦਾ ਅੱਗੋਂ ਮੇਰੀ ਸੱਸ ਕਹਿੰਦੀ ਪੁੱਤ ਉਹ ਤੇਰੀ ਸੋਚਣੀ ਆ ਵੀ ਤੂੰ ਜਿਵੇਂ ਮਰਜ਼ੀ ਸੋਚ। ਕਹਿੰਦਾ ਫਿਰ ਮੈਂ ਆਪਦੀ ਘਰ ਨੂੰ ਪੁੱਛਿਆ ਵੀ ਦੱਸ ਤੂੰ ਕੀ ਚਾਹੁੰਦੀ ਆ। ਕਹਿੰਦਾ ਅੱਗੋਂ ਮੇਰੀ ਘਰ ਵਾਲੀ ਵੀ ਸਾਫ਼ ਕਹਿ ਤਾ ਵੀ ਮੈਂ ਤਾਂ ਫਰੈਂਡ ਰੱਖੂੰਗੀ, ਠੀਕ ਆ, ਮੈਂ ਆਪਦੀ ਲਾਈਫ ਤੋਂ ਬੜੀ ਬੋਰ ਹੋ ਚੁੱਕੀ ਆ, ਤੂੰ ਮੇਰੀ ਉਨੀ ਕੇਅਰ ਨਹੀਂ ਕਰਦਾ। ਕਹਿੰਦਾ ਬਸ ਉਹੀ ਗੱਲ ਵੀ ਨਾ ਰਹਿਣ ਵਾਲੀ ਗੱਲ ਆ। ਕਹਿੰਦਾ ਮੈਂ ਸਮਝ ਗਿਆ ਵੀ ਹੁਣ ਪਾਣੀ ਸਿਰ ਤੋਂ ਲੰਘ ਗਿਆ। ਕਹਿੰਦਾ ਮੁੜ ਕੇ ਮੈਂ ਉਹਦੇ ਮਾਂ ਪਿਓ ਨਾਲ ਗੱਲ ਕੀਤੀ। ਕਹਿੰਦਾ ਮੇਰਾ ਪਿਓ ਕਹਿੰਦਾ ਪੁੱਤ ਸਾਰਾ ਕੁਝ ਛੱਡ ਛਡਾ ਕੇ ਤੂੰ ਪੰਜਾਬ ਆ ਜਾ, ਆਪਣੇ ਕੋਲੇ ਵੀਹ ਕਿੱਲੇ ਜ਼ਮੀਨ ਆ, ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਕਹਿੰਦਾ ਮੇਰਾ ਪਿਓ ਪਹਿਲਾਂ ਹੀ ਬਹੁਤ ਪਿੱਟਦਾ ਸੀ ਵੀ ਕੁੜੀ ਦਾ ਮਾਂ ਪਿਓ ਬਹੁਤ ਤੇਜ਼ ਆ, ਕੁੜੀ ਬਹੁਤ ਤੇਜ਼ ਆ, ਪੁੱਤ ਤੂੰ ਹਟ ਜਾ, ਤੂੰ ਵਿਆਹ ਨਾ ਕਰਾ। ਪਰ ਕਹਿੰਦਾ ਮੈਂ ਮਾੜੀ ਕਿਸਮਤ ਨਾਲ ਪਿਓ ਤੋਂ ਬਾਹਰ ਹੋ ਕੇ ਕਹਿੰਦਾ ਵਿਆਹ ਕਰਾ ਲਿਆ। ਕਹਿੰਦਾ ਮੇਰੀ ਸੱਸ ਨੇ ਸਿੱਧਾ ਕਹਿ ਤਾ ਵੀ ਰਹਿਣਾ ਰਹਿ, ਜੇ ਤਲਾਕ ਨਾ ਤਲਾਕ ਦੇ ਦੇ, ਸਾਡੀ ਕੁੜੀ ਤਾਂ ਜਿੱਥੇ ਮਰਜ਼ੀ ਜਾਵੇ ਆਵੇ, ਤੂੰ ਰੋਕ ਟੋਕ ਨਹੀਂ ਸਕਦਾ, ਤੁਹਾਡੀ ਕੁੜੀ ਦਾ ਫੋਨ ਦੀ ਫੋਲਾ ਫਾਲੀ ਨਹੀਂ ਕਰ ਸਕਦਾ। ਕਹਿੰਦਾ ਭਰਾ ਤੂੰ ਤੂੰ ਮੈਂ ਮੈਂ ਹੋ ਗਈ, ਮੈਂ ਚੱਕਿਆ ਟੈਂਚੀ ਆਪਦੇ ਯਾਰਾਂ ਮਿੱਤਰਾਂ ਕੋਲੇ ਚਲਾ ਗਿਆ। ਕਹਿੰਦਾ ਪਿੱਛੋਂ ਨਾ ਮੇਰੀ ਸੱਸ ਨੇ ਫੋਨ ਕੀਤਾ, ਨਾ ਮੇਰੇ ਸਹੁਰੇ ਨੇ ਫੋਨ ਕੀਤਾ। ਦੋ ਦਿਨਾਂ ਬਾਅਦ ਕਹਿੰਦਾ ਮੇਰੀ ਸੱਸ ਦਾ ਮੈਨੂੰ ਫੋਨ ਜਾਂਦਾ ਕਿ ਹੁਣ ਤੇਰੀਆਂ ਘੀਸੀਆਂ ਵੇਖੀ ਕਰਾਉਂਦੇ, ਤੇਰੀਆਂ ਪੂਛਾਂ ਵੇਖੀ ਚੁਕਾਉਂਦੇ। ਕਹਿੰਦਾ ਮੁੜ ਕੇ ਇੱਕ ਦੋ ਕੰਪਲੇਂਟਾਂ ਮੇਰੀ ਘਰਵਾਲੀ ਨੇ ਮੇਰੇ ਤੇ ਪਾਤੀਆਂ, ਪੁਲਿਸ ਮੈਨੂੰ ਚੱਕ ਕੇ ਲੈ ਗਈ। ਕਹਿੰਦਾ ਵਾਰਨਿੰਗ ਵੂਰਨਿੰਗ ਦੇ ਕੇ ਮੈਨੂੰ ਛੱਡਤਾ। ਉਸ ਤੋਂ ਬਾਅਦ ਤਲਾਕ ਦਾ ਕੇਸ ਲੱਗ ਗਿਆ, ਸਾਡਾ ਕਹਿੰਦਾ ਤਲਾਕ ਹੋ ਗਿਆ। ਬਾਈ ਕਹਿੰਦਾ ਵੀ ਮੇਰਾ ਤਲਾਕ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਮੇਰੀ ਸੱਸ ਦਾ ਤੇ ਮੇਰੇ ਸਹੁਰੇ ਦਾ। ਕਹਿੰਦਾ ਜਦੋਂ ਤੱਕ ਉਹ ਕੈਨੇਡਾ ਨਹੀਂ ਸੀ ਆਏ, ਉਦੋਂ ਤੱਕ ਕਹਿੰਦਾ ਮੇਰੀ ਘਰਵਾਲੀ ਮੈਨੂੰ ਹਾਂਜੀ ਹਾਂਜੀ ਕਹਿੰਦੀ ਸੀ।
ਕਹਿੰਦਾ ਜਦੋਂ ਮੇਰੀ ਸੱਸ ਤੇ ਮੇਰਾ ਸਹੁਰਾ ਆ ਗਏ, ਉਸ ਤੋਂ ਬਾਅਦ ਕਹਿੰਦਾ ਤੂੰ ਤੜਕ ਤੇ ਆ ਗਈ। ਕਹਿੰਦਾ ਉਸ ਤੋਂ ਬਾਅਦ ਮੇਰੀ ਘਰਵਾਲੀ ਬਾਹਰ ਵੀ ਮੂੰਹ ਮਾਰਨ ਲੱਗ ਗਈ। ਤੇ ਕਹਿੰਦਾ ਸਭ ਤੋਂ ਵੱਡੀ ਬੇਸ਼ਰਮੀ ਵਾਲੀ ਗੱਲ ਇਹ ਆ ਕਿ ਮੇਰੀ ਸੱਸ ਦੇ ਸਾਹਮਣੇ ਕਹਿੰਦਾ ਮੁੰਡੇ ਘਰੇ ਮਿਲਣ ਆਉਂਦੇ ਸੀ, ਮੇਰੀ ਸੱਸ ਕੁਛ ਨਹੀਂ ਸੀ ਕਹਿੰਦੀ। ਕਹਿੰਦਾ ਮੇਰਾ ਸਹੁਰਾ ਵੀ ਕਬੂਤਰ ਤਰ੍ਹਾਂ ਅੱਖਾਂ ਮੀਟ ਕੇ ਬੈਠਾ ਰਹਿੰਦਾ ਸੀਗਾ, ਮੁੰਡੇ ਘਰੇ ਮਿਲਣ ਆਉਂਦੇ ਸੀ, ਉਹਨਾਂ ਨਾਲ ਘੁੰਮਣ ਫਿਰਨ ਜਾਂਦੀ ਸੀ, ਮੇਰੇ ਸੱਸ ਨੂੰ ਸਾਰਾ ਕੁਝ ਪਤਾ ਸੀ, ਪਰ ਕਹਿੰਦਾ ਮੈਨੂੰ ਨਹੀਂ ਸੀ ਕੁਝ ਵੀ ਪਤਾ। ਕਹਿੰਦਾ ਜੇ ਮਾਂ ਪਿਓ ਚੰਗਾ ਹੁੰਦਾ, ਉਹਦੀ ਧੀ ਨੂੰ ਸਮਝਾਉਂਦੇ ਵੀ ਗੱਲ ਸੁਣ, ਤੂੰ ਵਿਆਹੀ ਵਰੀ ਆ, ਭੋਰਾ ਸ਼ਰਮ ਨੂੰ ਹੱਥ ਮਾਰ। ਕਹਿੰਦਾ ਉਲਟਾ ਆਪਦੀ ਧੀ ਦਾ ਸਾਥ ਦੇਣ ਲੱਗ ਗਏ। ਕਹਿੰਦਾ ਫਿਰ ਧੀ ਨੂੰ ਖੁੱਲੀਆਂ ਛੁੱਟੀਆਂ ਹੋ ਗਈਆਂ ਵੀ ਮੇਰਾ ਮਾਂ ਪਿਓ ਨਾਲ ਆ, ਮੈਨੂੰ ਕਾਹਦੀ ਟੈਨਸ਼ਨ। ਕਹਿੰਦਾ ਭਰਾਵਾ ਹੁਣ ਤਲਾਕ ਹੋ ਗਿਆ, ਕਹਿੰਦਾ ਹੁਣ ਮੈਂ ਅੱਡ ਰਹਿਣਾ। ਕਹਿੰਦਾ ਕੀ ਖੱਟਿਆ ਮੈਂ ਕੈਨੇਡਾ ਆ ਕੇ, ਨਾਲੇ ਕਹਿੰਦਾ ਪੱਚੀ ਤੀਹ ਲੱਖ ਰੁਪਈਆ ਫੂਕ ਕੇ ਕੈਨੇਡਾ ਆਇਆ, ਆਪਦੀ ਘਰ ਵਾਲੀ ਵੀ ਹੱਥੋਂ ਗਵਾ ਲਈ। ਤੇ ਬਾਈ ਕਹਿੰਦਾ ਵੀ ਇਹ ਮੇਰੀ ਕਹਾਣੀ ਲੋਕਾਂ ਨੂੰ ਸੁਣਾਈ ਜ਼ਰੂਰ ਕਿ ਬਹੁਤ ਸਾਰੇ ਮੁੰਡਿਆਂ ਦੇ ਕੈਨੇਡਾ ਦੇ ਵਿੱਚ ਉਹਨਾਂ ਦੇ ਸੱਸ ਸਹੁਰੇ ਨੇ ਘਰ ਖਰਾਬ ਕੀਤੇ ਆ, ਆਪਦੀਆਂ ਧੀਆਂ ਨੂੰ ਸ਼ਹਿ ਦਿੰਦੇ ਆ, ਆਪਦੀਆਂ ਧੀਆਂ ਨੂੰ ਹੱਲਾਸ਼ੇਰੀ ਦਿੰਦੇ ਆ, ਆਪਦੀਆਂ ਧੀਆਂ ਵਿੱਚ ਉਹਨਾਂ ਨੂੰ ਕੋਈ ਵੀ ਗਲਤੀ ਨਹੀਂ ਦਿਸਦੀ, ਬਗਾਨੇ ਪੁੱਤ 'ਚ ਹੀ ਸਾਰਾ ਕਸੂਰ ਕੱਢ ਦਿੰਦੇ ਆ। ਕਹਿੰਦਾ ਇੱਥੇ ਆ ਕੇ ਬਹਿ ਜਾਂਦੇ ਆ ਆਪਦੀਆਂ ਧੀਆਂ ਦੇ ਘਰ 'ਚ, ਮੁੜ ਕੇ ਇੱਥੋਂ ਪੰਜਾਬ ਜਾਣ ਦਾ ਨਾਂ ਨਹੀਂ ਲੈਂਦੇ, ਇੱਥੋਂ ਖਾਂਦੇ ਪੀਂਦੇ ਆ ਤੇ ਇੱਥੇ ਹੀ ਕਹਿੰਦਾ ਘਰ 'ਚ ਮੁੜ ਕੇ ਪਾੜਾ ਪਾ ਦਿੰਦੇ ਆ ਤੇ ਮਾੜਾ ਕਹਿੰਦਾ ਮੁੜ ਕੇ ਜਵਾਈ ਨੂੰ ਬਣਾ ਦਿੰਦੇ ਆ। ਬਾਈ ਕਹਿੰਦਾ ਵੀ ਵੀਡੀਓ ਵਿੱਚ ਇੱਕ ਜ਼ਰੂਰ ਅਪੀਲ ਕਰੀ ਵੀ ਕੁੜੀਆਂ ਦੇ ਮਾਂ ਪਿਓ ਕੈਨੇਡਾ ਜਾ ਕੇ ਆਪਣੀ ਧੀਆਂ ਦੇ ਘਰ ਨਾ ਖਰਾਬ ਕਰਨ। ਕਹਿੰਦਾ ਸੱਤਰ ਪਰਸੈਂਟ ਕੈਨੇਡਾ ਦੇ ਵਿੱਚ ਸੱਸ ਸਹੁਰੇ ਨੇ ਜਵਾਈਆਂ ਦੇ ਘਰ ਖਰਾਬ ਕੀਤੇ ਆ ਤੇ ਉਹਨਾਂ ਦੀ ਅੱਖਾਂ ਸਾਹਮਣੇ ਉਹਨਾਂ ਦੀਆਂ ਕੁੜੀਆਂ ਅਯਾਸ਼ੀ ਕਰਦੀਆਂ ਨੇ, ਬੀਅਰ ਵੀ ਪੀਂਦੀਆਂ ਨੇ, ਸੂਟੇ ਵੀ ਲੈਂਦੀਆਂ ਨੇ, ਝੂਟੇ ਵੀ ਲੈਂਦੀਆਂ ਨੇ, ਪਰ ਮਾਂ ਪਿਓ ਕਹਿੰਦਾ ਕੋਈ ਗੱਲ ਨਹੀਂ ਧੀਏ ਤੂੰ ਨਜ਼ਾਰੇ ਲੁੱਟ, ਜਵਾਈ ਨੂੰ ਤਾਂ ਅਸੀਂ ਮੁੜ ਕੇ ਮੂਹਰੇ ਲਾ ਲਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਦਾ ਘਰ ਨਾ ਉਜੜੇ, ਸ਼ਾਇਦ ਕੋਈ ਹੋਰ ਸੱਸ ਸਹੁਰਾ ਸਿਆਣਾ ਹੋ ਜੇ, ਆਪਦੇ ਜਵਾਈ ਦਾ ਘਰ ਖਰਾਬ ਨਾ ਕਰੇ। ਸਾਡਾ ਮਕਸਦ ਹੁੰਦਾ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।